ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਿਆ ਕਰੋ। ਪਸ਼ੂ ਦੀ ਤਸੱਲੀ ਆਪਣੀ ਜ਼ਰੂਰ ਇੱਥੇ ਕਰਕੇ ਖੜਿਆ ਕਰੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਤੇ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਲਾਗੇ ਅਟਾਰੀ ਵਾਹਗਾ ਬਾਰਡਰ ਤੇ ਚਗਾਵਾਂ
ਇੱਥੋਂ ਛੇ ਕਿਲੋਮੀਟਰ ਅਟਾਰੀ ਹੈ ਤੇ ਚਾ- ਮਤਲਬ ਸੱਤ ਕਿਲੋਮੀਟਰ ਹਰਪ੍ਰੀਤ ਚੋਗਾਵਾਂ ਵਿਚਕਾਰ ਆਪਾਂ।
ਤੇ ਫੋਨ ਨੰਬਰ ਬੋਲਦਾ ਕਰ।
ਫੋਨ ਨੰਬਰ ਨੜਿੰਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਆ,
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਸੂਈ ਆ?
ਇਹਨੂੰ ਹਰਪ੍ਰੀਤ ਦਸ ਗਿਆਰਾਂ ਦਿਨ ਹੋ ਗਏ ਆ, ਬੱਚਾ ਜੀ ਇਹਦਾ।
ਠੀਕ ਹੈ, ਇੱਧਰ ਦਾ
ਹਾਂਜੀ ਹਾਂਜੀ।
ਉਧਰਲਾ ਬੱਚਾ ਜੀ, ਉਹ ਆਰ ਸ਼ਹਿਰ ਵੱਛੀ ਆ, ਉਹ ਤੁਹਾਨੂੰ ਦਿਖਾਉਂਦੇ ਹਨ।
ਉਹ ਬੱਚੀ ਐ ਸ਼ਹਿਰ ਦੀ ਹਰਪ੍ਰੀਤ ਜੀ। ਹਾਂਜੀ ਹਾਂਜੀ, ਉਹ ਬਾਅਦ ਚ ਦਿਖਾਵਾਂਗੇ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ?
ਹਾਂਜੀ। ਦੁੱਧ ਰੁਪਈਏ ਥੱਲੇ ਆ ਟਾਈਮ ਜਿਹੜਾ ਹੋਊਗਾ ਤੇਰਾਂ ਚੌਦਾਂ, ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਹੋਊਗਾ, ਜਿਹੜਾ ਮਰਜ਼ੀ।
ਤਿਆਰ ਮੌਕੇ ਤੇ ਇਹਦੇ ਜੇ ਵਾਜੂਗੀ ਦੁੱਧ ਤੇ?
ਹਾਂ, ਤਿਆਰ ਜਿਹੜਾ ਮਰਜ਼ੀ ਚੋਲਾ ਨਹੀਂ ਵਧਣਾ ਰੁਪਈਏ, ਦੋ ਸਤਾਰਾਂ ਅਠਾਰਾਂ ਕਿਲੋ ਵਾਲੀ ਬੱਚੀ ਆ। ਹਾਂ,
ਠੀਕ ਹੈ ਜੀ। ਥਾਣੇ ਦੇ ਤੁਹਾਨੂੰ ਇੱਕ ਵਾਰੀ ਦਿਖਾਈਏ ਲਾਗੇ ਦਾ। ਆਹ ਦੇਖ ਸਕਦੇ ਜੇ ਥਾਣਾ ਦਾ ਸਾਈਜ਼ ਗੈਪ ਇਹਦਾ। ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਅਜੇ ਬਿਲਕੁਲ ਸਵੇਰੋ ਸਵੇਰ ਦਾ ਟਾਈਮ ਆ, ਅਜੇ ਨਵਾਈਆਂ ਨਵਾਈਆਂ ਨਹੀਂ ਆ ਤੇ ਅਜੇ।
ਨਵਾਈਆਂ ਵੀ, ਜਿਹੜਾ ਡੰਗਰ ਤਾਜ਼ਾ ਫਿਰ ਨਹੀਂ ਨਵਾਈਦਾ,
ਹਾਂਜੀ ਹਾਂਜੀ, ਬਾਕੀ ਹੁਣ ਮੌਸਮ ਠੰਡਾ ਵਾ, ਸਵੇਰੋ ਸਵੇਰ ਫਿਰ ਨਵਾਈਆਂ ਨਹੀਂ ਜਾਂਦੀਆਂ।
ਠੰਡਾ ਹੋ ਗਿਆ ਮੌਸਮ।
ਤੇ ਅਜੇ ਪੂਰੀਆਂ ਰੱਜੀਆਂ ਰੁੱਜੀਆਂ ਹੁੰਦੀਆਂ। ਹੁਣ ਤੇਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ, ਉਹ ਤੁਸੀਂ ਆਪਣਾ ਦੋ ਟਾਈਮ ਚਵਾਈ ਕਰ ਲੈਣੀ ਹੈ।
ਹਲੋ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਹਰ ਜੀ ਜਿੱਦਾਂ ਦਾ ਬਾਜ਼ਾਰ ਚੱਲਣ ਡਿਆ, ਮੁੱਲ ਪੰਜਾਹ ਹਜ਼ਾਰ ਨਾਲ ਕਰ ਲਈਏ,
ਆਪ ਹੀ ਕਰ ਦੋਗੇ?
ਪੰਤਾਲੀ ਹਜ਼ਾਰ ਰੁਪਏ ਦੇ ਦਿੰਦੇ ਫਿਰ।
ਅੱਛਾ, ਪਹੁੰਚ ਵਿੱਚ ਹੀ।
ਹਾਂ, ਪੂਰੇ ਰੁਪਏ ਹਾਂ ਨਾ ਜਿਹੜੀ ਚਾਲੀ ਦੀ ਦਵਾਂਗੇ, ਵਿੱਚੇ ਪਹੁੰਚ ਕਰਾਂਗੇ ਪੂਰੇ ਚਾਲੀ ਹਜ਼ਾਰ ਦੀ।
ਠੀਕ ਹੈ ਜੀ।
ਤੇਰਾਂ ਚੌਦਾਂ ਕਿਲੋ ਦੁੱਧ ਜੇ, ਦਸਾਂ ਦਿਨਾਂ ਸੂਈ ਜੇ, ਮੈਲਾ ਜੇ ਮਾਰਨ ਡਈ ਜੇ, ਦੁੱਧ ਸਤਾਰਾਂ ਅਠਾਰਾਂ, ਹਾਂ ਸੌ ਕਿਲੋਮੀਟਰ ਤੱਕ ਰੁਪਏ ਪਹੁੰਚ।
ਤੇ ਪਹੁੰਚ ਸੌ ਕਿਲੋਮੀਟਰ ਤੱਕ ਹੈ ਨਾ? ਠੀਕ ਹੈ ਜੀ, ਠੀਕ ਹੈ।
ਹਾਂ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ।
ਹਾਂਜੀ ਹਾਂਜੀ।
ਥਾਣੇ ਦੇ ਕਰੀ ਦੇਖ ਸਕਦੇ ਲਾਗੇ ਦਾ, ਥਾਣੇ ਦਾ ਬੜਾ ਕਮਾਲ ਦਾ ਵਾ, ਚੰਗੇ ਗੈਪ ਤੇ ਥਾਣੇ ਆ ਤੇ ਮਿਲਕਵੇਨ ਵੀ ਚੰਗੀ ਮੋਟੀ ਲੱਗੀ ਆ।
ਦੂਜਾ ਸੂਆ ਹਰਪ੍ਰੀਤ ਜੀ, ਸੂਈ ਹੈ ਵੱਛੀ।
ਅੱਛਾ,
ਇਹ ਟਾਈਮ ਅਠਾਰਾਂ ਕਿਲੋ ਦੁੱਧ ਆ ਪਹਿਲੇ ਹਮ ਮੌਕੇ ਤਿਆਰ ਆ।
ਤਿਆਰ ਮੌਕੇ ਤੇ।
ਤੇ ਜਿਹੜਾ ਪਹਿਲੇ ਸੂਏ ਦੁੱਧ ਇਹਨੇ ਭਰਿਆ ਵੀਹ ਬਾਈ ਕਿਲੋ ਦੁੱਧ ਭਰਿਆ ਜੀ।
ਅੱਛਾ,
ਤੇ ਮਗਰ ਇਹ ਸ਼ਹਿਰ ਦੀ ਵੱਛੀ ਜੇ, ਵੱਛੀ ਦਿਖਾ ਦਿਓ ਥੋੜਾ।
ਵੱਛੀ ਦਿਖਾਈ ਇੱਕ ਮਿੰਟ, ਇੱਧਰ ਆਓ ਫਿਰ।
ਹਾਂ, ਵੱਛੀ ਦਿਖਾ ਦਿਓ ਹਰਪ੍ਰੀਤ ਜੀ।
ਟੀਕਾ ਕਿਸੇ ਨੇ ਇਹਨੇ ਚੰਗਾ ਭਰਾਇਆ ਵਾ, ਇਹ ਸ਼ਹਿਰ ਦੀ ਮਗਰ ਵੱਛੀ
ਫਾਰਮ 'ਚ ਆਪਾਂ ਵੱਛੀ ਲਈ ਹੈ ਹਰਪ੍ਰੀਤ ਜੀ। ਆ ਵੇਖੋ।
ਆਹ ਦੇਖ ਸਕਦੇ ਜੀ।
ਹਾਂ,
ਕਰਿਓ ਸਿੱਧੀ, ਕਰਿਓ ਕਰੀ ਵੱਛੀ ਪੂਰੀ। ਉਹ ਥੋੜੀ ਰੱਸੀ ਫਸੀ ਆ ਉਹਦੀ ਲੱਤ 'ਚ।
ਆਣਾ ਹਰਪ੍ਰੀਤ, ਥੋੜੀ ਸੱਟ ਲੱਗ ਗਈ, ਲਾਉਣ ਲੱਗਿਆ ਸਾਡੇ ਕੋਲ।
ਠੀਕ ਆ।
ਟੀਕਾ ਟੂਕਾ ਲਵਾਇਆ, ਓਦਾਂ ਕੋਈ ਚੱਕਰ ਨਹੀਂ ਹੈ।
ਤੇ ਬਾਕੀ ਵੱਛੀ ਆਪਾਂ ਦੇਖ ਸਕਦੇ ਬੜੀ ਪਿਆਰੀ ਆ ਇਹਦੇ ਮਗਰ।
ਪੂਰੀ ਵੱਛੀ ਦਾ ਬੜਾ ਮੁੱਲ ਹੈ ਹਰਪ੍ਰੀਤ ਜੀ ਵੱਛੀ ਦਾ ਤੇ।
ਵੱਛੀ ਮਗਰ ਚੰਗੇ ਟੀਕੇ ਦੀ ਆ, ਪ੍ਰਿੰਟ ਜਿਹੜਾ ਚੰਗਾ ਵੱਛੀ ਦਾ।
ਹਾਂ, ਆਪ ਵੇਖੋ,
ਹਾਂ ਦੇਖ ਸਕਦੇ, ਥੋੜੀ ਜਿਹੀ ਉਹਦੀ ਲੱਤ ਤੇ ਸੱਟ ਜਿਹੀ ਲੱਗੀ ਆ, ਉਹ ਕਈ ਵਾਰੀ ਬੱਚਿਆਂ ਦੇ ਹੋ ਜਾਂਦਾ।
ਉਹ ਪੂਰੇ ਟੀਕੇ ਲਾਤੇ ਹਰਪ੍ਰੀਤ ਜੀ।
ਹੁਣ ਇਹਨਾਂ ਨਾਲੇ ਬੈਠੀ ਉੱਠੀ ਆ
ਹਾਂਜੀ ਹਾਂਜੀ। ਹਾਂ,
ਤੇ ਉਹ ਵੱਛਾ ਆ ਤੇ ਆਹ ਵੱਛੀ ਆ।
ਉਹ ਅੱਛਾ।
ਬਾਕੀ ਮਗਰ ਵੱਛੀ ਮਗਰ ਸਾਂਭਣ ਵਾਲੀ ਆ, ਕੋਈ ਵੀਰ ਤਿਆਰ ਕਰਨ ਵਾਲਾ ਖੜੇ, ਮਗਰ ਵੱਛੀ ਚੰਗੀ ਆ। ਤੇ ਇਹ ਵੀਰ ਜੀ ਦੁੱਧ ਉਤਰਾ ਕਿੰਨਾ ਭਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਇਹਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਰੁੱਤ ਚੱਲਣ ਡਈ, ਦੁੱਧ ਇਹਨੇ ਫੇਰ ਵੀਹ ਪਲੱਸ ਹੀ ਚੱਲਣਾ। ਇਹ ਟਾਈਮ ਅਠਾਰਾਂ ਉੱਨੀ ਕਿਲੋ ਸਾਡੇ ਘਰੋਂ ਜਿਹੜਾ ਮਰਜ਼ੀ ਚੋ ਕੇ ਲੈ ਜੇ।
ਤੋਰੋ ਫਿਰ ਇੱਕ, ਤੋਰੋ ਹਾਂ ਫਿਰ।
ਓਏ ਆ ਗਿਆ,
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ,
ਤਾਜੀ ਸੂਈ ਹੈ ਨਾ।
ਬਾਕੀ ਕੱਦ ਕਾਠ ਦੀ ਚੰਗੀ ਆ, ਥੱਲਿਆਂ ਵੀ ਚੰਗੀ ਬਣੀ ਆ। ਖੜੇ ਕੋਈ ਸਾਂਭਣ ਵਾਲਾ, ਦੁੱਧ ਸਾਰਾ ਸਿਆਲ ਇਹਨੇ ਚੰਗਾ ਭਰੀ ਜਾ।
ਸਾਰਾ ਚੰਗਾ ਚੰਗਾ ਝੋਈ ਜਾਣਾ ਹਰਪ੍ਰੀਤ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਐਡੀ ਮੰਨ ਲਓ ਵੀ ਵੈੜ ਦਾ ਲੋਕੀ ਅੱਸੀ ਕਰੀ ਜਾਂਦੇ, ਕੋਈ ਪਚਾਸੀ ਕਰੀ ਜਾਂਦੇ ਆ।
ਹਾਂਜੀ
ਆਪਾਂ ਹਰਪ੍ਰੀਤ ਜੀ ਪੂਰੇ ਪੈਂਹਠ ਦੀ ਦੇ ਦਈਏ, ਪੈਂਹਠ ਹਜ਼ਾਰ ਦੀ ਦੇ ਦਈਏ ਹਰਪ੍ਰੀਤ ਜੀ।
ਹਾਂਜੀ, ਪੈਂਹਠ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ
ਕਰ ਦੋ ਨਿੱਕੀ ਛੋਟ ਛਾੜ ਵਿੱਚ ਹੋਰ।
ਹਰਪ੍ਰੀਤ ਹਰਪ੍ਰੀਤ ਜੀ ਆਪਾਂ ਦੇ ਹੀ ਦੇਣੀ ਨਾ, ਛੋੜ ਹੀ ਕਰਾਂਗੇ, ਪੂਰੇ ਪਚਵੰਜਾ ਹਜ਼ਾਰ ਦੀ ਦੇਵਾਂਗੇ।
ਹਾਂਜੀ ਹਾਂਜੀ, ਅੱਛਾ, ਪਚਵੰਜਾ ਹਜ਼ਾਰ ਦੇ।
ਪਚਵੰਜਾ ਹਜ਼ਾਰ ਦੀ, ਪਰ ਐਡੀ ਕੋਈ ਵੈੜ ਦਿੰਦਾ ਨਹੀਂ ਆ।
ਠੀਕ ਹੈ ਜੀ। ਤੇ ਪਹੁੰਚ ਵਿੱਚ ਹੀ ਹੈ ਹਨਾ, ਸੌ ਕਿਲੋਮੀਟਰ ਤੱਕ ਦੀ ਪਹੁੰਚ ਆ।
ਹਾਂ, ਪਹੁੰਚ ਵਿੱਚ ਹੀ ਵਿੱਚ ਹੀ ਵਿੱਚ ਹਰਪ੍ਰੀਤ, ਪਹੁੰਚ ਵਿੱਚ ਹੀ।
ਤੇ ਦੁੱਧ ਜਿਹੜਾ ਮੌਕੇ ਤੇ ਅਠਾਰਾਂ ਲੀਟਰ ਘਰੋਂ ਚਵਾ ਦੋਗੇ ਹਨਾ।
ਹਾਂ ਹਾਂ, ਐ ਚਵਾ ਕੇ ਵੀਹ ਲੀਟਰ ਨਾ ਦੇਣਾ ਤੇ।
ਤੇ ਬਾਕੀ ਮਗਰ ਵੱਛੀ ਵੀ ਚੰਗੇ ਰੁਪਈਆਂ ਦੀ ਆ।
ਹਾਂ, ਜਿਹੜੇ ਕਿਸੇ ਨੂੰ ਪਤਾ ਨਸਲ ਵਾਲੀ ਵੈੜ ਹੈ ਵੀ ਇੰਨਾ ਇਹਨੂੰ ਦੁੱਧ ਆਂਦਾ ਵੀ ਕੀ ਹੈ।
ਤੇ ਹਾਂਜੀ, ਤੇ ਬਾਕੀ ਇੱਥੇ ਆਓ ਆਪਣੀਆਂ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਨਾ ਤਸੱਲੀ ਕਰਕੇ।
ਹਾਂ, ਚੋ ਕੇ ਜਿੱਦਾਂ ਮਰਜ਼ੀ ਵੀ ਸਾਡੇ ਘਰੋਂ ਖੜੇ ਕੋਈ।
ਠੀਕ ਹੈ ਜੀ।
ਹਾਂ
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।